ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਫੋਨ ਤੇ ਵੀਡੀਓ ਵੇਖੀ ਸੀ ਅਕਾਸ਼ਦੀਪ ਵੀਰੇ ਦੀ। ਉਹ ਵੀਰ ਅਗਨੀਵੀਰ ਫੌਜ ਵਿੱਚ ਭਰਤੀ ਹੋਇਆ ਸੀ ਤੇ ਅੱਜ ਉਹ ਸਾਡੇ ਦੇਸ਼ ਲਈ ਸ਼ਹੀਦ ਹੋ ਕੇ ਆ ਗਿਆ ਹੈ। ਤੇ ਜਦੋਂ ਉਹ ਵੀਰ ਜਾ ਰਿਹਾ ਸੀ ਫੌਜ ਵਿੱਚ, ਤਾਂ ਉਸਦੇ ਮਾਪੇ ਉਸਨੂੰ ਕਿੰਨਾ ਪਿਆਰ ਕਰ ਰਹੇ ਸੀ, ਕਿੰਨਾ ਉਸਨੂੰ ਦੁਲਾਰ ਦੇ ਰਹੇ ਸੀ। ਤੇ ਜਦੋਂ ਅੱਜ ਵੀਡੀਓ ਵਿੱਚ ਉਸਦੀ ਮਾਂ ਭੁੱਬਾਂ ਮਾਰਦੀ ਹੋਈ, ਰੋਂਦੀ ਹੋਈ ਦੇਖੀ, ਤਾਂ ਮਨ ਬਹੁਤ ਉਦਾਸ ਹੋਇਆ। ਤਾਂ ਹੀ ਤਾਂ ਸਿਆਣਿਆਂ ਨੇ ਕਿਹਾ ਹੈ ਕਿ ਜੰਗਾਂ ਟਲੀਆਂ ਹੀ ਚੰਗੀਆਂ ਨੇ। ਸਾਡੀਆਂ ਸਰਕਾਰਾਂ ਨੂੰ ਹਮੇਸ਼ਾ ਬਹਿ ਕੇ ਸਮਝੌਤੇ ਕਰਨੇ ਚਾਹੀਦੇ ਹੈ। ਤੇ ਆਪਾਂ ਪੁਰਾਣੇ ਇਤਿਹਾਸ ਵਿੱਚ ਪੜ੍ਹਦੇ ਹਾਂ ਕਿ ਪਹਿਲਾਂ ਦੀਆਂ ਜੰਗਾਂ ਵਿੱਚ ਗੁਰੂ ਸਾਹਿਬਾਨ ਵੇਲੇ ਜਦੋਂ ਜੰਗਾਂ ਹੁੰਦੀਆਂ ਸੀ, ਤਾਂ ਜੇ ਕਿਸੇ ਘਰ ਵਿੱਚ ਪੰਜ ਚਾਰ ਪੁੱਤਰ ਨੇ, ਤਾਂ ਉਹ ਆਪਣਾ ਇੱਕ ਪੁੱਤਰ ਗੁਰੂ ਸਾਹਿਬ ਦੀ ਫੌਜ ਵਿੱਚ ਭਰਤੀ ਕਰ ਦਿੰਦੇ ਨੇ। ਪਰ ਅੱਜ ਦੇ ਸਮੇਂ ਵਿੱਚ ਜ਼ਿਆਦਾਤਰ ਮਾਂ-ਬਾਪ ਆਪਣੇ ਬੱਚਿਆਂ ਨੂੰ ਰੁਜ਼ਗਾਰ ਲਈ ਹੀ ਫੌਜ ਵਿੱਚ ਭਰਤੀ ਕਰਦੇ ਨੇ, ਤਾਂ ਜੋ ਉਹਨਾਂ ਦੀ ਸੌਖੀ ਜ਼ਿੰਦਗੀ ਕੱਟੀ ਜਾ ਸਕੇ। ਪਰ ਉਸ ਸਮੇਂ ਜੋ ਵੱਡੇ ਜਰਨੈਲ ਹੁੰਦੇ ਸੀ, ਉਹ ਸਭ ਤੋਂ ਅੱਗੇ ਖੁਦ ਲੜਦੇ ਸੀ, ਸਭ ਤੋਂ ਅੱਗੇ ਜਾ ਕੇ, ਤੇ ਸਿਪਾਹੀ ਉਹਨਾਂ ਦੇ ਪਿੱਛੇ ਹੁੰਦੇ ਸੀ ਹਮੇਸ਼ਾ। ਤੇ ਅੱਜ ਦੇ ਸਮੇਂ ਵਿੱਚ ਇਸ ਤੋਂ ਉਲਟ ਹੈ। ਤੇ ਜਦੋਂ ਅੱਜ ਅਕਾਸ਼ਦੀਪ ਵੀਰੇ ਦੀ ਮਾਂ ਨੂੰ ਜਦੋਂ ਰੋਂਦੇ ਵਿਲਕਦੇ ਦੇਖਿਆ, ਤਾਂ ਮਨ ਬਹੁਤ ਦੁਖੀ ਹੋਇਆ। ਤੇ ਉਹ ਕਹਿ ਰਹੀ ਸੀ ਕਿ ਉਸਦਾ 7 ਫੁੱਟ ਦਾ ਪੁੱਤ ਅੱਜ ਡੱਬੇ ਵਿੱਚ ਬੰਦ ਹੋ ਕੇ ਆ ਗਿਆ, ਤੇ ਉਹ ਕਿਵੇਂ ਸਬਰ ਕਰੇ। ਤੇ ਉਹ ਕਹਿੰਦੀ ਸੀ ਕਿ ਮਾਣ ਤਾਂ ਹੋਇਆ ਹੈ ਸਾਨੂੰ ਤੇਰੇ ਤੇ, ਪਰ ਅੱਜ ਸਾਡਾ ਘਰ ਖਾਲੀ ਹੋ ਗਿਆ। ਤੇ ਸਰਕਾਰ ਨੂੰ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਣ ਤਾਣ ਦੇਣਾ ਚਾਹੀਦਾ ਹੈ ਤੇ ਉਹਨਾਂ ਦੇ ਮਾਪਿਆਂ ਨੂੰ ਉਹਨਾਂ ਦੀ ਸੰਭਾਲ ਕਰਨੀ ਚਾਹੀਦੀ ਹੈ, ਚਾਹੇ ਉਹ ਫੌਜੀ ਅਗਨੀਵੀਰ ਭਰਤੀ ਹੀ ਕਿਉਂ ਨਾ ਹੋਏ ਹੋਣ। ਤੇ ਪੱਤਰਕਾਰ ਵੀਰਾਂ ਨੂੰ ਇਹ ਬੇਨਤੀ ਹੈ ਕਿ ਇੰਟਰਵਿਊ ਕਰਨਾ ਉਹ ਤੁਹਾਡੀ ਡਿਊਟੀ ਹੈ, ਉਹ ਤੁਸੀਂ ਕਰੋ, ਪਰ ਤੁਸੀਂ ਉਸ ਮੈਂਬਰ ਦੀ ਇੰਟਰਵਿਊ ਕਰੋ ਜਿਹੜਾ ਘਰ ਵਿੱਚ ਗੱਲ ਕਰਨ ਦੇ ਯੋਗ ਹੋਵੇ। ਤੇ ਉਹ ਵਿਲਕਦੀ ਮਾਂ ਨੂੰ, ਰੋਂਦੀ ਮਾਂ ਨੂੰ ਬਾਰ-ਬਾਰ ਪੁੱਛਣਾ, ਉਹ ਮੈਨੂੰ ਗਲਤ ਲੱਗਦਾ ਹੈ। ਜੇ ਮੇਰੀ ਗੱਲ ਠੀਕ ਨਾ ਹੋਵੇ ਤਾਂ ਮਾਫ਼ੀ ਜੀ। ਤੇ ਹੋਰ ਲੋਕਾਂ ਲਈ ਤਾਂ ਇਹ ਜੰਗ 2-3 ਦਿਨਾਂ ਦੀ ਖੇਡ ਸੀ। ਕਿਵੇਂ ਉਹ ਵੀਡੀਓ ਬਣਾਉਂਦੇ ਹੁੰਦੇ ਸੀ, ਮਿਸਾਈਲਾਂ ਨਾਲ ਖੜ੍ਹ ਖੜ੍ਹ ਕੇ ਫੋਟੋਆਂ ਖਿਚਾਉਂਦੇ ਹੁੰਦੇ ਸੀ ਡਰੋਨਾਂ ਨਾਲ। ਪਰ ਜਿਹੜੀਆਂ ਮਾਵਾਂ ਦੇ ਪੁੱਤ ਸ਼ਹੀਦ ਹੋਏ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਤੁਸੀਂ। ਵਾਹਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਸਾਨੂੰ ਅਜਿਹੇ ਫੌਜੀ ਵੀਰਾਂ ਤੇ ਹਮੇਸ਼ਾ ਹੀ ਫਖਰ ਹੈ।
ਜਿਨ੍ਹਾਂ ਦੀ ਵਜ੍ਹਾ 'ਤੇ ਅਸੀਂ ਘਰਾਂ ਵਿੱਚ ਚੈਨ ਦੀ ਨੀਂਦ ਸੌਂਦੇ ਹਾਂ। ਤੇ ਵਾਹਿਗੁਰੂ ਜੀ ਆਕਾਸ਼ਦੀਪ ਵੀਰੇ ਦੇ ਮਾਂ ਪਿਓ ਨੂੰ ਸਬਰ ਬਖਸ਼ਣ ਤੇ ਸਰਕਾਰ ਵੀ ਉਹਨਾਂ ਨਾਲ ਖੜ੍ਹੇ ਤੇ ਸਮੇਂ-ਸਮੇਂ 'ਤੇ ਉਹਨਾਂ ਦਾ ਸਾਥ ਦੇਵੇ ਤੇ ਸਾਡੇ ਨੌਜਵਾਨ ਵੀਰ ਵੀ ਉਸ ਮਾਂ ਨੂੰ ਜਾ ਕੇ ਦਿਲਾਸਾ ਜ਼ਰੂਰ ਦੇਣ। ਧੰਨਵਾਦ ਜੀ।